ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Gurdaspur ਦੇ ਪੁਰਾਣਾ ਸ਼ਾਲਾ ਦੇ ਵਿੱਚ ਦਿਨ ਦਿਹਾੜੇ ਦੋ ਬਾਈਕ ਸਵਾਰ ਨੌਜਵਾਨਾਂ ਨੇ ਪੈਟਰੋਲ ਪੰਪ ਦੇ ਉੱਤੇ ਪਿਸਤੌਲ ਦੀ ਨੋਕ ਉੱਤੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਗੁਰਦਾਸਪੁਰ ਦੇ ਵਿੱਚ ਦਿਨ ਪ੍ਰਤੀ ਦਿਨ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਹਨ। ਅੱਜ ਦਿਨ ਦਿਹਾੜੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਪੈਟਰੋਲ ਪੰਪ ਤੇ ਦੋ ਬਾਈਕ ਸਵਾਰ ਨੌਜਵਾਨ ਪਿਸਤੌਲ ਦੀ ਨੋਕ ਦੇ ਉੱਪਰ ਪੈਟਰੋਲ ਪੰਪ ਦੇ ਕਰਿੰਦੇ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕੁਝ ਸਕਿੰਟਾਂ ਦੇ ਵਿੱਚ ਹੀ ਫਰਾਰ ਹੋ ਗਏ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਗੁਰਦਾਸਪੁਰ ਪੁਰਾਣਾ ਸ਼ਾਲਾ ਦੇ ਇਸ ਪੈਟਰੋਲ ਪੰਪ ਦੇ ਉੱਪਰ ਆਏ ਹੋਏ ਬਾਈਕ ਸਵਾਰ ਨੌਜਵਾਨਾਂ ਨੇ ਪੈਟਰੋਲ ਪੰਪ ਦੇ ਕਰਿੰਦੇ ਨੂੰ ਪਿਸਤੌਲ ਦਿਖਾ ਕੇ 15,000 ਰੁਪਏ ਦੀ ਲੁੱਟ ਕਰਕੇ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੈਟਰੋਲ ਪੰਪ ਦੇ ਮਾਲਕ ਪੁਨੀਤ ਮਹਾਜਨ ਉੱਥੇ ਪਹੁੰਚੇ ਅਤੇ ਇਸ ਸੰਬੰਧੀ police ਨੂੰ ਸੂਚਿਤ ਕੀਤਾ ਗਿਆ। ਕੁਝ ਹੀ ਦੇਰ ਦੇ ਵਿੱਚ police ਉੱਥੇ ਪਹੁੰਚ ਗਈ ਤੇ ਬਾਈਕ ਸਵਾਰ ਨੌਜਵਾਨਾਂ ਦੀ ਭਾਲ ਦੇ ਲਈ ਵੱਖ-ਵੱਖ ਟੀਮਾਂ ਗਠਿਤ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ Punjab TV prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕੀ ਨਾਮ ਹੈ ਆਪਣਾ ਔਰ ਕੱਲ ਕੀ ਜਿਹੜੀ ਘਟਨਾ ਸਾਰੀ ਜਿਹੜੀ ਹੋਈ ਸੀ?
ਸਰ, ਮੇਰਾ ਨਾਮ ਸੰਦੀਪ ਕੁਮਾਰ ਹੈ। ਮੈਂ ਨਿਰਮਲ ਐਚਪੀ ਦੇ ਨੰਡਾਲੇ ਕੰਮ ਕਰਦਾ, ਸੇਲਮੈਨੀ ਦਾ। ਕੱਲ੍ਹ ਅਸੀਂ ਰੂਟੀਨ ਦੀ ਤਰ੍ਹਾਂ ਅਸੀਂ 3 ਵਜੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੋਟਰਸਾਈਕਲ ਵਾਲੇ ਆਏ ਸ਼ਾਲੇ ਵਾਲੀ ਸਾਈਡ ਤੋਂ। ਸਾਡੇ ਲਾਗੇ ਆਣ ਕੇ ਇਹਨਾਂ ਨੇ ਰਿਵੋਲਵਰ ਕੱਢਿਆ ਤੇ ਸਾਨੂੰ ਕਹਿੰਦੇ, ਜੋ ਕੁਛ ਹੈਗਾ ਕੱਢ ਦਿਓ। ਅਸੀਂ ਇੰਨੇ ਡਰ ਗਏ ਦੇ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ। ਅਸੀਂ ਨਾ ਜੋ ਕੁਛ ਹੈਗਾ ਸੀ ਕੱਢ ਕੇ ਰੱਖਤਾ। ਬਾਅਦ ਚ ਉਹ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ ਤੇ ਨਾਲ ਕਹਿ ਗਏ ਕਿ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਕੋਈ ਕੀਤਾ ਗੱਲਬਾਤ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ। ਫਿਰ ਅਸੀਂ ਆਪਣੇ ਮੈਨੇਜਰ ਨੂੰ, ਮੈਨੇਜਰ ਰੋਟੀ ਖਾਣ ਡਿਆ ਸੀ, ਫਿਰ ਮੈਂ ਉਹਨੂੰ ਦੱਸਿਆ, ਉਹਨਾਂ ਨੇ ਮਹਾਜਨ ਸਾਹਿਬ ਨੂੰ ਦੱਸਿਆ, ਮਤਲਬ ਮਾਲਕ ਸਾਡੇ ਨੂੰ ਦੱਸਿਆ। ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲ ਰੂਮ ਤੇ, police ਆ ਗਈ, ਚੰਦ ਮਿੰਟਾਂ 'ਚ police ਆ ਗਈ ਤੇ ਬਸ ਇਹ ਵਾਰਦਾਤ ਹੋਈ।
ਕਦੀ ਕੋਈ ਪਹਿਲੇ ਵੀ ਇਸ ਰੋਡ ਤੇ ਘਟਨਾ ਹੋਈ ਹੈ?
ਨਹੀਂ ਸਰ, ਇਹੋ ਜਿਹੀ ਪਹਿਲੀ ਫਸਟ ਟਾਈਮ ਹੋਈ ਹੈ।
ਤੇ ਮਨ 'ਚ ਕਿੰਨਾ ਕੁ ਉਸ ਸਮੇਂ ਜਿਹੜਾ ਇਸ ਚੀਜ਼ ਨੂੰ ਡਰ ਸੀ ਕਿ ਆਂਦੇ ਹੀ ਉਹਨਾਂ ਨੇ ਤੁਹਾਡੇ ਤੇ ਪਿਸਟਲ ਜਿਹੜੀ ਤਾਣਤੀ ਹੈ, ਰਿਵਾਲਵਰ ਜੋ ਵੀ ਸੀਗਾ?
ਹਾਂਜੀ।
ਤੇ ਕਿੰਨਾ ਕੁ ਮਨ 'ਚ ਉਸ ਸਮੇਂ ਖੌਫ ਸੀ ਇਸ ਚੀਜ਼ ਦਾ?
ਖੌਫ, ਅਸੀਂ ਤਾਂ ਡਰ ਹੀ ਗਏ ਤੇ ਸਾਡੀਆਂ ਲੱਤਾਂ ਬਾਹਾਂ, ਮਤਲਬ ਫਸਟ ਅਸੀਂ ਸੁਣਿਆ ਸੀ ਲੋਕਾਂ ਨੂੰ ਕਿ ਪੰਪ ਤੇ ਆਇਆ ਹੁੰਦਾ, ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲਬਾਤ ਹੁੰਦੀ ਹੈ। ਲੇਕਿਨ ਸਾਡੇ ਨਾਲ ਖੁਦ ਹੋਇਆ, ਸਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦੜ ਹੀ ਗਏ ਸੀ, ਸਾਨੂੰ ਪਤਾ ਨਹੀਂ, ਸੂਝ ਬੂਝ ਨਹੀਂ ਰਹੀ ਸਾਨੂੰ।
ਆਏ ਕਿਸ ਤਰਫ ਤੋਂ ਤੇ ਗਏ ਕਿਸ ਤਰਫ ਤੋਂ ਸੀ?
ਆਏ ਇੱਧਰੋਂ ਸਾਲੇ ਵਾਲੀ ਸਾਈਡ ਤੋਂ ਆਏ ਤੇ ਨੰਡਾਲੇ ਵਾਲੀ ਸਾਈਡ ਤੇ ਚਲ ਗਏ।
ਕੱਲ ਕੀ ਘਟਨਾ ਹੋਈ ਸੀ?
ਚਮਨ ਸਿੰਘ ਸਰ।
ਕੀ ਗੱਲਬਾਤ ਹੋਈ?
सर, कल दो जने आए और इधर आके हमारी जेब पिस्टल निकाली और बोले, जितना माल है उतना निकाल दो सभी। बोले, किसी को बताया तो आपको गोली मार देंगे। हाँ जी सर।
फिर उसके बाद क्या?
फिर उसके बाद बोला कि आपको किसी को बताया, फ़ोन किया जा, मैंने गोली मार देनी आपको दोनों को।
किस तरफ लड़के वो गए थे बाहर?
सर, इस तरफ से आए थे, इस तरफ गए थे दोनों। हाँ जी सर।
तो फिर कितने टाइम बाद police पहुंची यहाँ?
सर, 10-15 मिनट बाद police आ गई थी सर, और सर को भी फ़ोन कर दिया था सर।
10
लगभग कितना कैश था आपके पास?
ये 15 15,000, 15-14 हजार था।
ਹਾਂਜੀ।
ਇਹਦੇ ਨਾਲ ਬਹੁਤ ਮਾੜਾ ਹੋਇਆ ਹੈ, ਕਦੀ ਹੋਇਆ ਹੀ ਨਹੀਂ। ਪਿੰਡ ਛੀਨਾ ਬੇਟ ਦੇ ਨਾਲ ਅਮਰੀਕ ਸਿੰਘ, ਤੇ ਉਹ ਇੱਥੇ ਕਦੀ ਘਟਨਾ ਇਹੋ ਜਿਹੀ ਹੁੰਦੀ ਨਹੀਂ, ਦਿਨੇ ਜਿਹੜੀ ਹੋ ਗਈ ਘਟਨਾ, ਬਹੁਤ ਮਾੜਾ ਕੰਮ ਹੋਇਆ। ਵੱਧ ਹੀ ਹਾਂ ਹੋਣਾ ਚਾਹੀਦੀ। ਜਦੋਂ police ਲੱਭੇ ਉਹਨਾਂ ਬੰਦਿਆਂ ਨੂੰ, ਫੜੇ ਉਹਨਾਂ ਨੂੰ। ਠੀਕ ਹੈ ਨੀ ਗੱਲ? ਇਹੋ ਵਿਚਾਰਾ ਜਿਹਾ ਸਾਡਾ ਥੋੜੇ ਹੋਈ police ਨੂੰ ਕਰਨਾ, ਹੋਰ ਹੋਰਾਂ ਕਿਹਨੂੰ ਆਖਣਾ।
ਮੇਰਾ ਨਾਮ ਪੁਨੀਤ ਮਹਾਜਨ ਹੈ ਜੀ। ਸਾਡਾ ਪੈਟਰੋਲ ਪੰਪ ਹੈ ਨਿਰਮਲ ਐਚਪੀ ਦੇ ਨਾਮ ਤੇ ਨਡਾਲੇ ਪਿੰਡ ਦੇ ਵਿੱਚ। ਘਟਨਾ 3 ਕੁ ਵਜੇ ਦੀ ਹੈ ਜੀ। ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੱਦਾਂ ਇੱਦਾਂ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰ ਲਈ ਹੈ ਪਿਸਤੌਲ ਦਿਖਾ ਕੇ। ਇਨ ਬਿਟਵੀਨ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇੰਟੀਮੇਟ ਕੀਤਾ। local ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ, ਬਣਦੀ ਕਾਰਵਾਈ ਕੀਤੀ। ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ, ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਹਾਂ, ਸੇਮ ਐਜ਼ it is ਉਦਾਂ ਹੀ ਲੁੱਟ ਦੀ ਜਿਹੜੀ ਹੈ ਵਾਰਦਾਤ ਹੋਈ ਹੈ। ਪਿਸਤੌਲ ਇਦਾਂ ਉਹਨੇ ਕੱਢ ਕੇ ਨੋਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ। ਬੜਾ ਮੁੰਡਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਤੇ ਇਲਾਕੇ 'ਚ ਵੀ ਤੇ ਬੜਾ ਡਰ ਦਾ ਹੀ ਮਾਹੌਲ ਹੈ। ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਵੀ ਮੁਸ਼ਕਲ ਹੀ ਲੱਗਦਾ ਜੀ।